ਠੀਕ ਹੈ ਜੀ। ਕਿੰਨਾ ਲਾਉਂਗੇ ਫਿਰ?
ਇਹ ਸੂਟ ਲਾ ਦਾਂਗੇ ਜੀ ਤੁਹਾਨੂੰ ਬਿਲਕੁਲ ਹੀ 2800 ਰੁਪਏ ਦਾ, ਕੋਈ ਦੇ ਕੇ ਦਿਖਾਵੇ।
2800 ਦੇ ਵਿੱਚ।
ਬਿਲਕੁਲ ਜੀ।
ਬਾਈ ਜੀ, ਬਾਬੂ ਦੀ ਸ਼ਰਤ ਆ, ਕਹਿੰਦਾ ਕੋਈ ਇਹ ਸੂਟ ਜਿਹੜਾ ਜੰਗਲ ਸੂਟ ਚੱਲ ਰਿਹਾ ਹੋਣਾ, ਇਹ ਸੂਟ ਬਾਬੂ ਜੀ ਕਹਿ ਰਿਹਾ ਕੋਈ 2800 ਦਾ ਦੇ ਕੇ ਦਿਖਾਵੇ ਸਾਨੂੰ। ਕਮੈਂਟ 'ਚ ਜ਼ਰੂਰ ਦੱਸਿਓ ਬਾਈ ਜੀ। ਆਹ ਸੂਟ ਦੇਖ ਲਓ, ਕਿੰਨਾ ਸਸਤਾ ਬਾਬੂ ਜੀ ਦੇ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ Yad Dullowal ਤੇ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਅੱਜ ਮਾਨਸਾ ਵਾਲੇ ਵੀਰਾਂ ਵਾਸਤੇ ਤੇ ਭੈਣਾਂ ਵਾਸਤੇ ਬਹੁਤ ਵੱਡਾ ਆਫਰ ਲੈ ਕੇ ਆਏ ਆ। ਬਾਈ ਦੀ ਦੁਕਾਨ ਦੇ ਉੱਤੇ ਖੜੇ ਆ। ਫੈਂਸੀ ਸਾੜੀ ਹੈ ਜਿਹੜਾ, ਇੱਥੇ ਸਾੜੀਆਂ ਦਾ ਕੰਮ, ਸੂਟ ਤੇ ਅੰਦਰ ਲਹਿੰਗੇ ਵੀ ਮਿਲਦੇ ਆ, ਬਹੁਤ ਸਸਤੇ ਰੇਟ ਦੇ, ਜੈਨੂਅਨ ਰੇਟ ਦੇ ਉੱਤੇ ਮਿਲਦੇ ਆ ਬਾਈ ਜੀ। ਆਜੋ ਆਪਾਂ ਤੁਹਾਨੂੰ ਅੱਗੇ ਆ ਕੇ ਦਿਖਾਉਣੇ ਆ। ਇੱਕ ਵਾਰੀ ਬਾਈ ਜੀ ਜਰੂਰ ਆ ਕੇ ਦੇਖਿਓ। ਆਜੋ ਆਪਾਂ ਚੱਲਦੇ ਆ ਅੰਦਰ ਬਾਈ ਜੀ। ਚੱਲ ਬਾਈ ਜੀ, ਅੱਜ ਆਪਾਂ ਬਾਈ ਹੋਰਾਂ ਕੋਲੇ ਪਹੁੰਚੇ ਆ, ਸਪੈਸ਼ਲ ਦੁਕਾਨ ਦੇ ਉੱਤੇ ਆਏ ਆ। ਮਾਨਸਾ ਦੇ ਵਿੱਚ ਆਪਣੇ ਕੋਲ ਇੱਕ ਸਪੈਸ਼ਲ ਦੁਕਾਨ ਹੈ। ਤੁਹਾਨੂੰ ਦੁਕਾਨ ਦਾ ਨਾਂ ਗਾ ਤੁਹਾਨੂੰ ਬਾਅਦ ਚ ਦੱਸਾਂਗੇ, ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰਿਓ ਸੂਟਾਂ ਦੀ ਤੇ ਉਹਦਾ ਰੇਟ ਚੈੱਕ ਕਰਿਓ, ਬਾਅਦ ਚ ਤੁਹਾਨੂੰ ਦੁਕਾਨ ਦਾ ਨਾਂ ਵੀ ਦੱਸਾਂਗੇ ਅਸੀਂ। ਹੋਰ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਹੋ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਜੀ, ਹੁਣ ਆਪਣੇ ਸੂਟ ਦਿਖਾਓ ਜੀ ਆਪਾਂ ਨੂੰ, ਆਪਣੀਆਂ ਲੇਡੀਜ਼ ਵਾਸਤੇ।
ਹਾਂ ਲਓ,
ਆਹ ਕਿਹੜਾ ਸੂਟ ਹੈ ਜੀ ਆਪਣਾ?
ਇਹ ਬਾਈ ਜੀ ਬਹੁਤ ਸੋਹਣਾ ਸੂਟ ਆਇਆ, ਪਿਓਰ ਕਰੇਪ ਤੇ ਹੈਂਡ ਵਰਕ ਦਾ ਸੂਟ ਹੈ, ਇਹਦਾ ਨਾਮ ਜੰਗਲ ਹੈ।
ਜੰਗਲ ਜੀ।
ਹਾਂਜੀ, ਇਹ ਜੰਗਲ ਸੂਟ ਹੈ ਬਾਈ ਜੀ।
ਠੀਕ ਹੈ ਜੀ, ਜੰਗਲ ਸੂਟ ਹੈ ਬਾਈ ਜੀ। ਇਹਦਾ ਮਹਿੰਗੀ ਵਾਲਾ ਹੋਣਾ ਬਾਈ ਯਾਰ ਇਹ ਤਾਂ
ਹਾਂਜੀ ਜ਼ਰੂਰ, ਬਾਜ਼ਾਰ ਦੇ ਵਿੱਚ ਤੁਹਾਨੂੰ ਇਹਦਾ ਰੇਟ ਘੱਟੋ ਘੱਟ ਨਾ ਵਾਲਾ 4000 4200 ਦਾ ਮਿਲੂਗਾ ਜੀ।
4200 ਦਾ। ਫਿਰ ਬਾਈ ਜੀ ਅਸੀਂ ਉਧਰੋਂ ਲੈ ਲਾਂਗੇ, ਫਿਰ ਸਾਨੂੰ ਇੱਥੇ ਆਉਣ ਦਾ ਕੀ ਫਾਇਦਾ ਯਾਰ।
ਬਿਲਕੁਲ ਜੀ। ਉਹ ਨਹੀਂ ਨਹੀਂ ਸਰਦਾਰ ਜੀ, ਆਪਣੀਆਂ ਆਪਦੀਆਂ ਫੈਕਟਰੀਆਂ, ਤੁਹਾਨੂੰ ਤਾਂ ਅਸੀਂ ਬਹੁਤ ਘੱਟ ਲਾਵਾਂਗੇ ਰੇਟ।
ਹਾਂਜੀ, ਬਹੁਤ ਘੱਟ ਲਾਉਂਗੇ ਜੀ।
ਬਿਲਕੁਲ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਇਹ ਸੂਟ ਲਾ ਦਾਂਗੇ ਜੀ ਤੁਹਾਨੂੰ ਬਿਲਕੁਲ ਹੀ 2800 ਰੁਪਏ ਦਾ, ਕੋਈ ਦੇ ਕੇ ਦਿਖਾਵੇ।
ਕਿੰਨਾ ਲਾਉਂਗੇ ਫਿਰ? 2800 ਦੇ ਵਿੱਚ।
ਬਿਲਕੁਲ ਜੀ।
ਬਾਈ ਜੀ, ਬਾਬੂ ਦੀ ਸ਼ਰਤ ਆ, ਕਹਿੰਦਾ ਕੋਈ ਇਹ ਸੂਟ ਜਿਹੜਾ ਜੰਗਲ ਸੂਟ ਚੱਲ ਰਿਹਾ ਹੋਣਾ, ਇਹ ਸੂਟ ਬਾਬੂ ਜੀ ਕਹਿ ਰਿਹਾ ਕੋਈ 2800 ਦਾ ਦੇ ਕੇ ਦਿਖਾਵੇ ਸਾਨੂੰ। ਕਮੈਂਟ 'ਚ ਜ਼ਰੂਰ ਦੱਸਿਓ ਬਾਈ ਜੀ। ਆਹ ਸੂਟ ਦੇਖ ਲਓ, ਕਿੰਨਾ ਸਸਤਾ ਬਾਬੂ ਜੀ ਦੇ ਰਹੇ ਆ। ਹੋਰ ਬਾਬੂ ਜੀ ਆਪਣੇ ਕੋਲ ਕੁਆਲਿਟੀ ਇਹ ਤਾਂ ਹੋ ਗਿਆ ਆਪਣਾ ਜੀ।
ਹਾਂਜੀ ਹਾਂਜੀ।
ਤੇ ਆਹ ਬਾਬੂ ਜੀ
ਆਹ ਹੈਗਾ ਜੀ ਪਿਓਰ ਮਸਲੀਨ ਦਾ ਸੂਟ, ਹੈਂਡ ਵਰਕ ਦਾ ਸੂਟ ਹੈ ਜੀ ਇਹ। ਇਹ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਘੱਟੋ ਘੱਟ 1500 ਰੁਪਏ ਦਾ ਸੂਟ ਮਿਲੂਗਾ ਜੀ।
1500 ਦਾ।
ਬਿਲਕੁਲ ਜੀ।
ਠੀਕ ਹੈ ਬਾਬੂ,
ਇਹ ਆਪਣੇ ਕੋਲੇ ਸਿਰਫ 600 ਰੁਪਏ ਦਾ ਜੀ।
600 ਰੁਪਏ ਦੇ ਵਿੱਚ।
ਬਿਲਕੁਲ ਜੀ।
ਠੀਕ ਹੈ ਬਾਈ ਜੀ, ਬੜੇ ਰੇਟ ਘਟਾ ਰੱਖੇ ਤੁਸੀਂ ਤਾਂ, ਤਾਂਹੀਓ ਦੁਕਾਨ 'ਚ ਵੀ ਗਰਮੀ ਕਰ ਰੱਖੀ ਹੈ ਤੁਸੀਂ ਬਾਬੂ। ਇਹ ਮੈਨੂੰ ਨਹੀਂ ਪਤਾ ਸੀ ਨਾ ਵੀ ਗਰਮੀ ਕਿਉਂ ਹੋ ਰਹੀ ਹੈ ਦੁਕਾਨ 'ਚ।
ਗਾਹਕਾਂ ਦੀ ਗਰਮੀ ਹੈ ਜੀ ਇਹ, ਗਾਹਕਾਂ ਦੀ ਗਰਮੀ।
ਗਾਹਕਾਂ ਦੀ ਗਰਮੀ। ਜਲਦੀ ਜਲਦੀ ਆ ਜਾਓ ਬਾਈ ਜੀ। ਇਹ ਚੁੰਨੀਆਂ ਨੇ ਆਪਣੇ ਕੋਲੇ,
ਹਾਂਜੀ, ਇਹਦੇ ਨਾਲ ਸੂਟਾਂ ਦੇ ਨਾਲ ਹੈ ਜੀ, ਇਹ ਪਿਓਰ ਚਲਾਉਣ ਦੀਆਂ ਜੀ।
ਇਹ ਸੂਟਾਂ ਦੇ ਨਾਲ ਪਿਓਰ ਪਿਓਰ ਚਲੂਨ ਦੀਆਂ।
ਬਿਲਕੁਲ ਜੀ, ਕੋਈ ਛੋਟਾ ਮੋਟਾ ਦੁਪੱਟਾ ਨਹੀਂ ਹੈਗਾ ਸਰਦਾਰ ਜੀ ਇਹ।
ਦਿਖਾਓ ਜੀ,
ਦੁਪੱਟਾ ਦੇਖੋ ਜੀ, ਪੂਰਾ ਵੱਡੇ ਪਣੇ ਦਾ ਦੁਪੱਟਾ ਜੀ ਇਹ।
ਬਹੁਤ ਵਧੀਆ ਕੁਆਲਿਟੀ ਯਾਰ ਬਾਈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬਾਈ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵੱਡਾ ਦੁਪੱਟਾ, ਛੋਟਾ ਨਹੀਂ, ਸੂਟਾਂ ਨਾਲ ਹੀ ਮਿਲ ਰਹੀਆਂ ਤੁਹਾਨੂੰ। ਠੀਕ ਹੈ, ਮੈਨੂੰ ਨਹੀਂ ਲੱਗਦਾ ਬਾਈ ਜੀ ਇਦੂੰ ਘੱਟ ਰੇਟ ਦੇ ਵਿੱਚ ਮਾਨਸਾ ਤੁਹਾਨੂੰ ਕਿਤੇ ਚੀਜ਼ ਮਿਲ ਜੂ। ਜਲਦੀ ਜਲਦੀ ਆਓ।
ਆਹ ਦੇਖੋ ਜੀ, ਹੁਣ ਤੁਹਾਨੂੰ ਦੇਵਾਂ ਮੈਂ ਫੀਮ।
ਹਾਂਜੀ,
ਫੀਮ, ਹਾਂ ਇਹ ਫੀਮ ਹੈ ਜੀ ਇਹ।
ਫੀਮ ਹੈ ਜੀ ਇਹ? ਮੈਨੂੰ ਤਾਂ ਇਹ ਹੋਰ ਕੋ ਲੱਗ ਰਿਹਾ।
ਇਹ ਫੀਮ ਹੈ ਸਰਦਾਰ ਜੀ ਇਹ।
ਹਾਂਜੀ,
ਇਹ ਆਪਣੀ ਦੁਕਾਨ ਦੀ ਫੀਮ ਹੈ।
ਠੀਕ ਹੈ ਜੀ।
ਬਾਜ਼ਾਰ ਦੇ ਵਿੱਚ ਇਹ ਸੂਟ ਮਿਲੂਗਾ ਘੱਟੋ ਘੱਟ ਨਾ ਵਾਲਾ ਜੀ 3000 3500 ਰੁਪਏ ਦਾ। ਨਾਲੇ ਤਾਂ ਸਲਵਾਰ ਤੇ ਕੰਮ ਹੈ, ਨਾਲੇ ਬਾਹਾਂ ਤੇ ਕੰਮ ਹੈ ਜੀ।
3000 3500 ਦਾ ਜੀ। ਬਾਹਾਂ ਦੇ, ਠੀਕ ਹੈ ਜੀ।
ਆਹ ਦੇਖੋ ਜੀ,
ਬਾਈ ਜੀ, ਇਹਨੂੰ ਕਹਿੰਦੇ ਕੀ ਹੈ, ਮਤਲਬ ਕੱਪੜਾ ਕਿਹੜੇ ਦਾ ਵੱਜਦਾ? ਹੁਣ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ, ਲੇਡੀਜ਼ ਨੇ ਦੇਖਣੀ ਹੈ।
ਇਹ ਜੀ ਪਿਓਰ ਕਰੇਬ ਦਾ ਸੂਟ ਹੈ।
ਕਰੇਬ, ਪਿਓਰ ਕਰੇਬ ਦਾ ਜੀ।
ਹਾਂਜੀ, ਇਹ ਫਰੂਕਾਬਾਦੀ ਸੂਟ ਕਹਿੰਦੇ ਆ ਇਹਨੂੰ।
ਠੀਕ ਹੈ ਜੀ।
ਇਹਨੂੰ ਕਹਿੰਦੇ ਆ ਫਰੂਕਾਬਾਦੀ ਸੂਟ।
ਠੀਕ ਹੈ ਜੀ।
ਫਿਰ ਹੁਣ ਤੁਸੀਂ ਰੇਟ ਸੁਣ ਕੇ ਵੀ ਸਾਡਾ ਹੈਰਾਨ ਹੋ ਜਾਓਗੇ।
ਬਿਲਕੁਲ ਜੀ, ਉਹ ਤਾਂ ਹੋਣੀ ਹੀ, ਦੱਸੋ।
ਇਹਦਾ ਰੇਟ ਹੈਗਾ ਵੀਰ ਜੀ ਸਿਰਫ 1700 ਰੁਪਏ।
1700 ਰੁਪਇਆ?
ਹਾਂਜੀ,
ਬਿਲਕੁਲ ਬਿਲਕੁਲ, ਬੜੇ ਰੇਟ ਘੱਟ ਕਰ ਰੱਖਿਆ ਬਾਬੂ ਜੀ।
ਆਹ ਦੇਖੋ ਜੀ, ਚਨੌਣ ਦਾ ਦੁਪੱਟਾ, ਫੁੱਲ ਜਾਲ ਹੈਵੀ ਜੀ।
ਠੀਕ ਹੈ ਬਾਬੂ ਜੀ, ਤੇ ਆਪਾਂ ਮੰਨ ਕੇ ਚਲੋ ਸੂਟ ਤਾਂ ਆਪਾਂ ਲੈ ਲਏ ਜੀ ਸੋਤੋਂ ਹਨਾ, ਸੂਟ ਆਪਾਂ ਖਰੀਦ ਲਏ ਜੀ, ਸੂਟ ਘੱਟ ਰੇਟ, ਕੋਈ 17 ਚ ਲਾ ਰਹੇ ਹੋ ਤੁਸੀਂ, ਕੋਈ 600 ਚ ਲਾ ਰਹੇ ਹੋ, ਕੋਈ 2800 ਚ ਲਾ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ।
ਫਿਰ ਆਪਣਾ ਲਹਿੰਗੇ ਵਗੈਰਾ ਜੀ ਹੋਰਾਂ ਨੇ ਵੀ ਲੈਣੇ ਆ ਜੀ ਕਿਸੇ ਨੇ ਲਹਿੰਗੇ?
ਬ੍ਰਾਈਡਲ ਲਹਿੰਗਾ ਵੀਰ ਜੀ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਦੇ ਦਾਂਗੇ ਆਪਾਂ।
ਠੀਕ ਹੈ, ਦਿਖਾਓ ਜੀ ਫਿਰ ਲਹਿੰਗੇ ਵਗੈਰਾ ਦਿਖਾਓ ਸਾਨੂੰ।
ਬਾਜ਼ਾਰ ਤੁਹਾਨੂੰ ਲਹਿੰਗੇ ਦਿਖਾਉਣੇ ਆ ਜੀ। ਲਿਆ ਬੇਟੇ ਲਹਿੰਗੇ, ਲਿਆ ਬੇਟੇ।
ਸੂਟ ਲੈ ਲਏ ਤੇ ਆਪਾਂ ਨੂੰ ਲਹਿੰਗੇ ਦਿਖਾਓ ਬਾਈ ਜੀ, ਲਹਿੰਗੇ ਆਪਾਂ ਨੂੰ ਹੈਗੇ ਆਪਣੇ ਕੋਲ ਲਹਿੰਗੇ?
ਬਿਲਕੁਲ ਜੀ, ਨਾ ਕਿਉਂ, ਲਿਆਓ ਵੀ ਲਹਿੰਗੇ ਦਿਖਾਓ।
ਦਿਖਾਓ ਫਿਰ ਜੀ ਲਹਿੰਗੇ ਆਪਾਂ ਨੂੰ। ਬਾਈ ਲਹਿੰਗੇ ਦਿਖਾਓ ਕਿ ਇੱਕ ਵਾਰ ਬਾਈ ਜੀ, ਮਹਿੰਗੇ ਬੜੇ। ਬਾਈ ਜੀ ਆਹ ਲਹਿੰਗਾ ਦੇਖ ਸਕਦੇ ਹੋ ਕਿੰਨਾ ਪਿਆਰਾ ਲਹਿੰਗਾ। ਤੇ ਬਾਈ ਜੀ ਮੈਨੂੰ ਐਂ ਦੱਸੋ, ਇਹ ਤਾਂ ਫਿਰ ਜ਼ਿਆਦਾ ਮਹਿੰਗਾ ਹੋਣਾ ਆਪਣਾ
ਬਿਲਕੁਲ ਜੀ, ਪਰ ਜ਼ਿਆਦਾ ਮਹਿੰਗਾ ਮਹਿੰਗਾ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲੂਗਾ ਜੀ।
ਬਾਜ਼ਾਰ ਦੇ ਵਿੱਚ ਮਿਲੂ, ਆਪਣੀ ਦੁਕਾਨ ਤੇ ਨਹੀਂ ਕਹਿੰਦੇ।
ਬਿਲਕੁਲ ਹਾਂਜੀ,
ਇਹਨਾਂ ਦਾ ਸਟਾਰਟਿੰਗ ਰੇਟ ਕੀ ਹੈ ਜੀ, ਆਪਾਂ ਪੁੱਛ ਸਕਦੇ? ਸਾਨੂੰ ਦੱਸੋ ਜੀ।
ਆਪਣੇ ਕੋਲੇ ਸਟਾਰਟਿੰਗ ਰੇਂਜ ਹੋ ਜੂਗੀ ਜੀ 3000 3500 ਤੋਂ ਸਟਾਰਟ ਹੋ ਜੂ, ਬਾਕੀ ਗਾਹਕ ਦੀ ਚੁਆਇਸ ਹੈ ਜੀ।
35 ਸਟਾਰਟ ਹੋ ਜੂ, ਸਟਾਰਟਿੰਗ ਹੋ ਜੂ, ਬਾਕੀ ਗਾਹਕ ਦੀ ਚੁਆਇਸ ਹੈ ਬਾਈ ਜੀ, ਕਿੱਥੋਂ ਤੱਕ ਵੀ ਜਾ ਸਕਦੇ ਆ। ਇਹਨਾਂ ਕੋਲ ਸਾਰੇ ਪ੍ਰਕਾਰ ਦੇ ਲਹਿੰਗੇ ਆ, ਇਹਨਾਂ ਦੇ ਬਾਈ ਜੀ ਅਲੱਗ-ਅਲੱਗ ਰੇਟ ਆ। ਇੱਕ ਤਾਂ ਆਹ ਲਹਿੰਗਾ ਰਹਿ ਗਿਆ ਬਾਈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਆ ਜੀ, ਆਪਾਂ ਪੂਰੇ ਤਾਂ ਵੀਡੀਓ ਵਿੱਚ ਨਹੀਂ ਦਿਖਾ ਸਕਦੇ, ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਆਹ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਮਤਲਬ ਕਿ 3000 3500 ਤੋਂ ਸਟਾਰਟਿੰਗ ਹੋ ਜਾਂਦੀ ਹੈ ਬਾਈ ਜੀ ਇਹਨਾਂ ਦੀ ਚੀਜ਼ਾਂ ਦੀ। ਤੇ ਇੱਕ ਬਾਈ ਜੀ ਹੋਰ ਸੀ ਆਪਣੇ ਕੋਲੇ, ਦਿਖਾਇਓ ਬਾਈ ਜੀ, ਦਿਖਾਇਓ।
ਆ ਲਓ ਜੀ, ਇੱਕ ਤੁਹਾਨੂੰ ਜਮਾ ਬਿਲਕੁਲ ਓਰੀਜਨਲ ਫਰੂਕਾਬਾਦੀ ਲਹਿੰਗਾ ਦਿਖਾਉਂਦੇ ਆ ਜੀ। ਆ ਲਓ ਜੀ, ਬਾਜ਼ਾਰ ਦੇ ਵਿੱਚ ਤੁਹਾਨੂੰ ਕਾਪੀਆਂ ਮਿਲਣਗੀਆਂ, ਕਾਪੀਆਂ।
ਇਹ ਓਰੀਜਨਲ ਹੈ ਜੀ, ਦੇਖ ਸਕਦੇ ਹੋ ਬਾਈ,
ਬਿਲਕੁਲ ਬਿਲਕੁਲ ਓਰੀਜਨਲ ਲਹਿੰਗਾ ਜੀ, 12 ਕਲੀ ਦਾ ਲਹਿੰਗਾ ਵੀਰ ਜੀ। ਸੈਕਿੰਡ ਇਹਦਾ ਦੁਪੱਟਾ ਬਹੁਤ ਸੋਹਣਾ ਹੈ ਕੱਟ ਵਰਕ ਦਾ।
ਕੱਟ ਵਰਕ ਦਾ।
ਬਿਲਕੁਲ ਜੀ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲ ਹੋਰ ਬਾਈ ਜੀ ਕੀ ਸਮਾਨ ਮਿਲ ਜੂ ਇਹਨਾਂ ਤੋਂ ਇਲਾਵਾ ਕੋਈ ਚੀਜ਼?
ਹੋਰ ਤੁਸੀਂ ਸਾਰੀਆਂ ਚੀਜ਼ਾਂ ਹੀ ਮਿਲ ਜਾਣਗੀਆਂ ਜੀ, ਜਿਵੇਂ ਕਿ ਲੇਡੀ ਸੂਟ, ਡਰੈਸ, ਸਾੜੀ, ਲਹਿੰਗੇ, ਸਾਰੀਆਂ ਚੀਜ਼ਾਂ ਆਪਣੇ ਕੋਲੇ ਅਵੇਲੇਬਲ ਹੈ ਜੀ।
ਠੀਕ ਹੈ ਜੀ, ਸੂਟ ਹੋ ਗਏ, ਡਰੈਸ, ਸਾੜੀ, ਲਹਿੰਗੇ। ਠੀਕ ਹੈ ਬਾਈ, ਠੀਕ ਹੈ। ਸਾੜੀ ਦਿਖਾ ਸਕਦੇ ਹੋ ਬਾਈ ਜੀ?
ਬਿਲਕੁਲ ਜੀ, ਨਾ ਕਿਉਂ ਜੀ, ਸਾੜੀ ਦਿਖਾਓ ਵੀਰ ਜੀ।
ਸਾੜੀ ਦਿਖਾਇਓ ਬਾਈ ਸਾੜੀ।
ਆ ਲਓ ਜੀ, ਦੇਖੋ ਜੀ ਸਾੜੀ। ਸਾੜੀ ਤੁਹਾਨੂੰ ਮਿਲੂਗੀ ਪਿਓਰ ਹੈਂਡ ਵਰਕ ਦੀ ਸਾੜੀ ਹੈ ਜੀ, ਔਰਗੈਂਜ਼ਾ ਫੈਬਰਿਕ ਹੈ ਜੀ। ਆ ਲਓ ਜੀ, ਇਹ ਆ ਗਈ ਵੀਰ ਜੀ ਸਾੜੀ।
ਇਹ ਸਾੜੀ ਹੈ ਜੀ।
ਬਿਲਕੁਲ
ਆਹ ਸਾੜੀ ਦੇਖ ਸਕਦੇ ਹੋ ਬਾਈ ਜੀ, ਇਹਨਾਂ ਦੀ ਰੇਂਜ ਕਿੰਨੇ ਤੋਂ ਸਟਾਰਟ ਹੈ ਜੀ, ਮੰਨ ਕੇ ਕਿੰਨੇ ਤੋਂ ਸਟਾਰਟਿੰਗ ਹੋ ਜਾਂਦੀ ਇਹਨਾਂ ਦੀ?
ਬਾਈ ਜੀ, ਸਾੜੀ ਤਾਂ ਆਪਣੇ ਕੋਲੇ 500 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
500 ਰੁਪਏ ਤੋਂ ਸਟਾਰਟਿੰਗ ਹੈ ਜੀ।
ਬਿਲਕੁਲ ਜੀ, ਉੱਪਰ ਜਿੰਨੀ ਮਰਜ਼ੀ ਲੈ ਸਕਦੇ ਹੋ ਤੁਸੀਂ।
ਠੀਕ ਹੈ ਜੀ। ਉੱਪਰ ਜਿੰਨੀ ਮਰਜ਼ੀ ਗਾਹਕ ਦੀ ਮਰਜ਼ੀ ਜਿੰਨੀ ਲੈਣੀ ਉਹਨਾਂ ਨੇ ਲੈਣੀ।
ਬਿਲਕੁਲ ਜੀ, ਬਿਲਕੁਲ
ਠੀਕ ਹੈ ਬਾਈ ਜੀ। ਇਦੂ ਬਾਈ ਜੀ ਇੱਕ ਮਤਲਬ ਕਿ ਵੀ ਹੋਰ ਚੀਜ਼ਾਂ ਆਪਣੇ ਕੋਲੇ ਕੀ ਕੀ ਹੈ ਜੀ?
ਬਿਲਕੁਲ ਜੀ। ਆ ਲਓ ਜੀ,
ਸਾੜੀ ਦਿਖਾਇਓ ਬਾਈ ਜੀ, ਆਹ ਦੇਖਾਂ ਜੀ, ਦਿਖਾਇਓ ਦਿਖਾਇਓ ਇੱਕ ਵਾਰ।
ਆ ਲਓ ਜੀ, ਸਾੜੀ ਲਓ ਜੀ, ਪਿਓਰ ਖੱਡੀ ਦੀ ਸਾੜੀ ਹੈ ਜੀ ਇਹ।
ਇਹ ਤਾਂ ਬਾਈ ਜੀ ਮੋਰ ਵੀ ਛਾਪੇ ਹੋਇਆ, ਪੁਰਾਣੇ ਜ਼ਮਾਨੇ ਦਾ ਲੱਗਦਾ ਬਿਲਕੁਲ ਇਹ ਤਾਂ ਜੀ, ਜਿਵੇਂ ਪੁਰਾਣਾ ਜ਼ਮਾਨਾ ਆ ਗਿਆ ਹੋਵੇ।
ਬਾਈ ਜੀ, 30 30 40 40 ਸਾਲਾਂ ਦੀਆਂ ਜਿਹੜੀਆਂ ਸਾੜੀਆਂ ਸਾਂਭ ਰੱਖੀਆਂ ਨੇ ਲੋਕਾਂ ਨੇ, ਪਿਓਰ ਖੱਡੀ ਦੀਆਂ ਸਾੜੀਆਂ ਜੀ, ਆਪਾਂ ਹੁਣ ਅਵੇਲੇਬਲ ਕਰਤੀਆਂ ਸਾੜੀਆਂ ਇੱਥੇ ਦੁਕਾਨ ਤੇ।
ਠੀਕ ਹੈ ਬਾਈ ਜੀ।
ਬਿਲਕੁਲ ਜੀ।
ਇੱਕ ਵਾਰ ਬਾਈ ਜੀ ਨਾ ਆਪਣੀ ਦੁਕਾਨ ਦਾ ਨਾਮ ਬੋਲ ਦਿਓ ਵੀ ਆਪਾਂ ਕਿੱਥੇ ਖੜੇ ਆ, ਕਿਹੜੀ ਦੁਕਾਨ ਦਾ, ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਜੀ।
ਆਪਣੀ ਦੁਕਾਨ ਦਾ ਨਾਮ ਹੈਗਾ ਜੀ ਫੈਂਸੀ ਸਾੜੀ ਹਾਊਸ, ਗਊਸ਼ਾਲਾ ਰੋਡ, ਸੁੰਨੀ ਗਲੀ ਦੇ ਬਿਲਕੁਲ ਕਾਰਨਰ ਤੇ।
ਠੀਕ ਹੈ ਜੀ। ਕਾਰਨਰ ਦੇ ਉੱਤੇ ਹੈ। ਠੀਕ ਹੈ ਬਾਈ ਜੀ।
ਬਿਲਕੁਲ ਜੀ। ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਹੋ।
ਕਨੈਕਟ ਕਰ ਰਹਾ। ਠੀਕ ਹੈ ਬਾਈ ਜੀ।
ਆਪਣਾ ਨੰਬਰ ਹੈਗਾ ਜੀ 98777 85002।
1877, ਹਾਂਜੀ। ਠੀਕ ਹੈ ਬਾਈ ਜੀ।
ਬਿਲਕੁਲ ਜੀ।
ਚਲੋ ਬਾਈ ਜੀ, ਜਲਦੀ ਤੋਂ ਜਲਦੀ ਆਪਣੀ ਦੁਕਾਨ ਤੇ ਜਰੂਰ ਇੱਕ ਵਾਰੀ ਲੇਡੀਜ਼ ਨੂੰ ਕਹਿਣਾ, ਮੇਰੀਆਂ ਭੈਣਾਂ ਨੂੰ ਕਹਿਣਾ ਗਾ ਨਾ, ਤੇ ਵੀ ਇੱਕ ਵਾਰੀ ਜਰੂਰ ਵਿਜ਼ਿਟ ਕਰਨਾ। ਹੁਣ ਅੱਗੇ ਵਿਆਹਾਂ ਦੇ ਸੀਜ਼ਨ ਬਹੁਤ ਜ਼ਿਆਦਾ ਆ ਰਿਹਾ ਤੇ ਬਾਈ ਬਹੁਤ ਘੱਟ ਰੇਟਾਂ ਤੇ ਚੀਜ਼ਾਂ ਨੂੰ ਦੇ ਰਿਹਾ।